ਹੋਈ ਕਿਵੇਂ ਹੋਈ ਸੀ?
ਇਹ ਨਾ ਜੀ ਕਣਕ ਦੀ ਉਹ ਬਣਾ ਕੇ ਆਈ ਜਾਂਦਾ ਸੀ ਤੂੜੀ, ਤੇ ਪਾਣੀ ਪੀ ਕੇ ਟਰੈਕਟਰ ਤੋਂ ਤੋਰਿਆ ਸੀ
ਤੂੜੀ ਬਣਾ ਕੇ ਆ ਰਹੇ ਸੀ।
ਥੋੜਾ ਛਾਂ ਹੀ ਹੋਏਗੀ, ਫੇਰ ਆ ਜਾਏਗਾ।
ਅੱਛਾ।
ਥੋੜੀ ਥੋੜੀ ਜਿਹੀ ਪਿੱਛੇ ਹੋਈਓ, ਥੋੜੀ ਜਿਹੀ ਪਿੱਛੇ ਹੋਈਓ।
ਤੇ ਪੁਲ ਤੋਂ ਮੁੜਿਆ ਨਹੀਂ ਟਰੈਕਟਰ ਜੀ,
ਅੱਛਾ।
ਅੱਧਾ ਟਰੈਕਟਰ ਲਮਕ ਗਿਆ ਸੀ ਜੀ,
ਅੱਛਾ।
ਅੱਛਾ ਜੀ,
ਅਗਲੇ ਅਗਲੇ ਟਾਇਰ
ਹੂੰ।
ਠੀਕ ਹੈ। ਤੇ ਡਿੱਗ ਪਏ ਸੀਗੇ?
ਇਹ ਵਿੱਚੋਂ ਬੁੜਕ ਕੇ ਡਿੱਗ ਪਿਆ ਜੀ।
ਅੱਛਾ, ਤੇ ਅੱਜ ਲੱਭਿਆ ਹੈ?
ਹਾਂਜੀ
ਇਹ ਚਾਰ ਤਰੀਕ ਤੋਂ, ਮਤਲਬ ਤਿੰਨ ਦਿਨ ਹੋ ਗਏ ਲੱਭਿਆ ਨਹੀਂ, ਡੈੱਡ ਬੋਡੀ ਨਹੀਂ ਲੱਭੀ।
ਹਾਂਜੀ ਹਾਂਜੀ ਹਾਂਜੀ।
ਇਹ ਹੁਣ ਲੱਭੀ ਕਿੱਥੋਂ ਡੈੱਡ ਬੋਡੀ?
ਇਹ ਮਲੂਕਪੁਰੋਂ ਹੀ ਲੱਭੀ ਆ ਜੀ।
ਉੱਥੇ ਹੀ ਸੀਗੇ।
ਆ ਕਿੰਨੀ ਦੂਰ ਨਿਕਲ ਗਈ ਜੀ?
ਇਹ ਦੋ ਢਾ- ਦੋ ਕਿਲੋ ਡੇਢ ਕਿਲੋਮੀਟਰ ਬਾਹਰ ਹੈ ਜੀ, ਦੋ ਹੋਵੇ ਡੇਢ ਹੋਵੇ।
ਕੀ ਕਰਦੇ ਕੀ ਸੀ ਇਹ ਬੰਦੇ ਜਿਨ੍ਹਾਂ ਦਾ ਨਾਮ?
ਤੂੜੀ ਵਾਲੀ ਮਸ਼ੀਨ ਤੇ ਡਰਾਈਵਰ ਸੀ ਜੀ, ਰਾਜੂ ਜੀ,
ਕੀ ਨਾਮ ਕੀ ਸੀ? ਰਾਜੂ।
ਸਾਨੂੰ ਕੋ
ਸਨ ਮਿੱਠੂ ਸਿੰਘ ਜੀ।
ਪਿਤਾ ਦਾ ਨਾਮ? ਕਿੰਨੇ ਬੱਚੇ ਸੀ ਇਹਨਾਂ ਦੇ?
ਇਹਦੇ ਦੋ ਕੁੜੀਆਂ ਜੀ, ਇੱਕ ਬੱਚਾ ਜੀ ਛੋਟਾ ਜਿਹਾ,
ਇਹ ਤੁਹਾਡੇ ਕੀ ਲੱਗਦੇ ਆ?
ਇੱਕ ਮੁੰਡਾ ਜੀ।
ਮੇਰੇ ਚਾਚੇ ਦਾ ਮੁੰਡਾ ਜੀ।
ਚਾਚੇ ਦਾ ਬੇਟਾ ਹੈ।
ਹਾਂਜੀ।
ਠੀਕ ਹੈ ਜੀ।
ਡਰਾਈਵਰ ਜਿਹੜਾ ਉਹ ਨਹਿਰ ਦੇ ਵਿੱਚੋਂ ਡਿੱਗਿਆ।
ਸ਼ਹਿਰ ਦੇ ਵਿੱਚ ਮੰਦਭਾਗੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਵੈਸੇ ਤਾਂ ਮੈਂ ਇਹ ਕਹਾਂਗਾ ਨਜ਼ਦੀਕ ਚ ਫਾਜ਼ਿਲਕਾ ਵੀ ਹੈ, ਨਜ਼ਦੀਕ ਚ ਮਲੋਟ ਵੀ ਹੈ, ਹੋਰ ਵੀ ਸ਼ਹਿਰ ਨੇ, ਲੇਕਿਨ ਇਹ ਘਟਨਾਵਾਂ ਅਬੋਹਰ ਸ਼ਹਿਰ 'ਚ ਹੀ ਕਿਉਂ ਜ਼ਿਆਦਾ ਹੁੰਦੀਆਂ ਨੇ?
ਕਾਲ ਤਾਂ ਹੈਗਾ ਨਾ।
ਕਦੇ ਫਾਜ਼ਿਲਕਾ ਜਾਂ ਮਲੋਟ ਮੈਨੂੰ ਨਹੀਂ, ਮੇਰੇ ਕੋਈ ਦੋਸਤ ਮਿੱਤਰ ਨੇ, ਉਹਨਾਂ ਨਾਲ ਵਾਰ-ਵਾਰ ਸਮਾਂ ਤੇ ਗੱਲ ਕਰਦੇ ਆ, ਉਹ ਕਹਿੰਦੇ ਭਾਈ ਸਾਹਿਬ ਸਾਡੇ ਤਾਂ ਐਸੀ ਕੋਈ ਘਟਨਾ ਕਦੇ ਕਦੇ ਸੁਣਨ ਨੂੰ ਮਿਲਦੀ ਹੈ ਕਿ ਸਾਡੇ ਲਗਭਗ ਰੋਜ਼ ਹੀ ਇੱਕ ਦਿਨ ਛੱਡ ਕੇ ਇੱਕ ਦਿਨ ਚ ਦੋ, ਅੱਜ ਦੋ ਆ ਗਈਆਂ, ਉਹ ਡੈਥ ਹੈ। ਹੁਣ ਇਹ ਵਿਚਾਰਾ ਇਹਦੀ ਡੈਥ ਹੋਈ ਹੈ, ਇਹ ਵੀ ਮਾੜੀ ਘਟਨਾ ਹੈ ਇਸ ਪਰਿਵਾਰ ਵਾਸਤੇ। ਔਰ ਇਹਨਾਂ ਦੇ ਪਰਿਵਾਰ ਦਾ ਫੋਨ ਆਇਆ ਸੀਗਾ ਤਿੰਨ ਦਿਨ ਪਹਿਲਾਂ ਵੀ, ਇਹ ਦੋ ਦਿਨ ਪਹਿਲਾਂ ਸ਼ੇਰੇ ਦਾ ਫੋਨ ਆਇਆ ਸੀ ਨਹਿਰ ਤੋਂ ਵੀ ਪਰਿਵਾਰ ਡੈੱਡ ਬੋਡੀ ਲੱਭਣ ਵਾਸਤੇ ਹਨੂੰਮਾਨਗੜ੍ਹ ਨਹਿਰ ਤੇ ਆਏ ਨੇ, ਵੀ ਕੋਈ ਤੁਹਾਨੂੰ ਜਾਣਕਾਰੀ ਮਿਲੇ ਤਾਂ ਸਾਨੂੰ ਸੂਚਨਾ ਦੇ। ਪਰਿਵਾਰ ਲੱਭ ਰਿਹਾ, ਅਗਾਂਹ ਤੱਕ ਲੱਭ ਕੇ ਆਇਆ, ਸਮਾਨ ਖੜੇ ਗੁੰਜਾਲ ਲੈ ਪਹਿਲਾਂ ਤੱਕ ਨਹੀਂ ਸੂਚਨਾ ਲੱਗੀ, ਲੇਕਿਨ ਬੋਡੀ ਪਿੱਛੇ ਹੀ ਇੱਕ ਕਿਰੇ ਪੁਲ ਦੇ ਥੱਲੇ ਬੋਡੀ ਮਿਲ ਗਈ ਇਹਨਾਂ ਨੂੰ, ਨਹਿਰ ਮਲੂਕਾ ਮਾਈਨਰ ਹੈ। ਔਰ ਇਹ ਪਰਿਵਾਰ ਨੂੰ ਦੁੱਖ ਦੀ ਘੜੀ ਹੈ ਜੀ, ਪਰਮਾਤਮਾ ਕਿਰਪਾ ਕਰੇ, ਪਰਿਵਾਰ ਨੂੰ ਸ਼ਾਂਤੀ ਦੇਵੇ।